ਜਸਵਿੰਦਰ ਕੋਲੇ ਖੜੇ ਸੀ, ਜਸਵਿੰਦਰ ਬਾਈ ਕਮਾਲ ਤੋਂ।
ਹਾਂਜੀ।
ਤੇਰਾ ਫੋਨ ਨੰਬਰ ਬੋਲ ਦੇ ਬਾਈ।
ਸਤਾਨਵੇਂ ਹਜ਼ਾਰ ਪੂਰਾ ਤਿੰਨ ਸੌ ਉਨਾਹਠ।
ਸਤਾਨਵੇਂ ਹਜ਼ਾਰ ਪੀਏ ਨਾਲ ਦੋ ਜ਼ੀਰੋਆਂ।
ਪੂਰਾ ਤਿੰਨ ਸੌ। ਫਿਰ ਉਣਾਹਠ।
ਉਣਾਹਠ ਉਨਾਹਠ, ਸਤਾਨਵੇਂ ਹਜ਼ਾਰ ਤਿੰਨ ਸੌ ਉਨਾਹਠ ਬਾਈ ਦਾ ਫੋਨ ਨੰਬਰ ਆ।
ਹਾਂਜੀ।
ਬਾਈ ਦਾ ਨਾਮ ਰਵਿੰਦਰ ਧਾਲੀਵਾਲ, ਪਿੰਡ ਕਮਾਲ, ਜ਼ਿਲ੍ਹਾ ਸਰਸਾ, Talwandisabo ਮੰਡੀ ਤੇ ਮੈਂ ਟਰੈਕਟਰ ਲਾਉਣੇ।
ਕਮਾਲ। ਹਾਂਜੀ। ਹਾਂਜੀ।
ਬਾਈ ਕੋਲੇ ਅੱਠ ਸੌ ਪਚਵੰਜਾ ਦਿਖਾਉਣ ਲੱਗਿਆ ਬਾਈ ਤੁਹਾਡਾ। ਅੱਠ ਸੌ ਪਚਵੰਜਾ ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਸ਼ੌਕੀਨ ਟਰੈਕਟਰ ਆ ਪੂਰਾ ਪੂਰਾ ਵਧੀਆ, ਟਾਇਰ ਟੂਰ ਵੀ ਪੂਰੇ ਸੋਹਣੇ। ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ, ਦੋ ਹਜ਼ਾਰ ਤੇ ਪੰਦਰਾਂ ਮਾਡਲ ਟਰੈਕਟਰ ਹੈਗਾ ਤੇ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ ਹੈਗਾ। ਚੰਗੇ ਲੱਗਿਆ ਤਾਂ ਜਲਦੀ ਜਲਦੀ ਵੀਡੀਓ 'ਚ ਹੀ ਬਾਈ ਦਾ ਤੁਸੀਂ ਫੋਨ, ਤੁਹਾਨੂੰ ਨੰਬਰ ਬੋਲਤਾ ਉੱਤੇ ਹੀ ਪਾ ਦਾਂਗੇ ਤੇ ਗੱਲ ਕਰ ਲਿਓ ਕਿ ਸਾਰੇ ਟਰੈਕਟਰ, ਇਹਦੇ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਵੀ ਕਟਾ ਸਕਦੇ ਹੋ ਤੁਸੀਂ ਤੇ ਚਾਰ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਵੀ ਹੋ ਜੂਗਾ ਜੇ ਕੋਈ ਲੋਨ ਕਰਾ ਕੇ ਲੈਣਾ ਹੋਵੇ। ਤੇ ਬਾਕੀ ਬਾਈ ਜਸਵਿੰਦਰ ਨਾਲ ਗੱਲ ਕਰਾਂ। ਜਸਵਿੰਦਰ ਬਾਈ, ਕਿੰਨੇ ਦਾ ਹੋਊਗਾ ਟਰੈਕਟਰ ਦਾ ਸੌਦਾ?
ਬਾਈ ਪੱਚੀ ਹਜ਼ਾਰ ਰੁਪਏ ਡਿਸਕਾਊਂਟ ਕਰ ਦਾਂਗੇ ਜੀ।
ਪੱਚੀ ਹਜ਼ਾਰ?
ਹਾਂਜੀ।
ਚਾਰ ਲੱਖ ਨੱਬੇ ਹਜ਼ਾਰ ਦਾ ਨਾ ਯਾਰ। ਗੱਲ
ਫਿਰ ਹੋਰ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆਊ ਨਾ, ਟੈਂਕੀ ਫੁੱਲ ਕਰਾ ਦਾਂਗੇ ਜਾਂ ਪੰਜ ਹਜ਼ਾਰ ਰੁਪਏ ਮਾਨ ਕਰ ਦਾਂਗੇ।
ਵੈਰੀ ਗੁੱਡ ਬਾਈ, ਚੰਗਾ ਲੱਗਿਆ ਤਾਂ ਬਾਈ ਨੂੰ ਜਲਦੀ ਜਲਦੀ ਵੀਡੀਓ 'ਚ ਤੁਸੀਂ ਫੋਨ ਕਰ ਲਓ। ਫੋਨ ਕਰਕੇ ਬਾਈ ਤੋਂ ਅੱਠ ਸੌ ਪਚਵੰਜਾ ਸੰਬੰਧੀ, ਟਰੈਕਟਰ ਸੰਬੰਧੀ, ਰੇਟ ਸੰਬੰਧੀ ਤੁਸੀਂ ਜਾਣਕਾਰੀ ਲੈ ਲਿਓ। ਜਸਵਿੰਦਰ, ਹੋਰ ਟਰੈਕਟਰ ਵੀ ਹੈਗਾ ਰਵਿੰਦਰ ਤੁਹਾਡੇ ਕੋਲੇ ਬਾਈ?
ਹਾਂਜੀ ਬਾਈ, ਇੱਕ ਆਪਣੇ ਕੋਲੇ ਐਡੀਸ਼ਨ ਖੜਾ ਹੈ, ਪੰਜਾਬ ਨੰਬਰ ਸਤਾਰਾਂ ਕਾਪੀ ਅਠਾਰਾਂ, ਟਾਇਰ ਨਾਲ ਦੇ ਹੈਗੇ ਬਈ ਪਚੱਤਰ ਅੱਸੀ ਪੈਸੇ, ਪੰਜਾਬ ਨੰਬਰ ਆ।
ਕਿਹੜੇ ਕਿਹੜੇ ਖੜੇ ਆ?
ਪੂਰਾ ਪੂਰਾ ਚੰਗਾ ਟਰੈਕਟਰ ਆ।
ਚੰਗਾ ਟਰੈਕਟਰ। ਠੀਕ ਹੈ, ਉਹਦੇ ਵਿੱਚ ਪੁਰਾਣਾ ਟਰੈਕਟਰ ਕੱਟਿਆ ਜਾਊ?
ਹਾਂ ਬਈ, ਪੁਰਾਣਾ ਵੀ ਕੱਟਿਆ ਜਾਊਗਾ, ਲੋਨ ਕਰਾ ਕੇ ਵੀ ਦੇ ਦਾਂਗੇ ਬਾਈ।
ਜੇ ਕੋਈ ਲੋਨ ਕਰਾ ਕੇ ਲੈਣਾ ਹੋਵੇ? ਲੋਨ ਕਰਾ ਕੇ ਵੀ। ਇਹਨਾਂ ਟਰੈਕਟਰ ਸੰਬੰਧੀ ਬਾਈ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਬਾਈ ਕੋਲ ਸਪੈਸ਼ਲ ਐਡੀਸ਼ਨ ਟਰੈਕਟਰ ਵੀ ਹੈ ਤੇ ਸਵਰਾਜ ਵੀ ਹੈ, ਦੋ ਟਰੈਕਟਰ ਹੈ ਸ਼ੌਕੀਨ, ਦੋਨੇ ਸ਼ੌਕੀਨ ਟਰੈਕਟਰ ਹੈਗੇ। ਦੋਨਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ ਤੇ ਦੋਨਾਂ ਤੇ ਲੋਨ ਹੋ ਜਾਊਗਾ।
ਲੋਨ ਵੀ ਹੋ ਜੂ। ਹਾਂ,
ਹੋਰ ਕੋਈ ਸਾਡੇ ਦਰਸ਼ਕਾਂ ਨੂੰ ਕੋਈ ਜਾਣਕਾਰੀ ਦਓਗੇ ਜੀ?
ਬਸ ਵੀ ਇੱਕ ਤਾਂ ਐਵੇਂ ਮੰਡੀ ਤੇ ਆਇਆ ਕਰੋ, ਹੁਣ ਕੰਮ ਚੱਲ ਪਿਆ ਵਧੀਆ, ਨਾਲੇ ਇੱਥੇ ਲੋਨ ਵਗੈਰਾ ਸਾਰਾ ਵਧੀਆ ਹੋ ਜਾਣਾ।
ਠੀਕ ਹੈ,
ਇੱਕ ਤਾਂ ਇੱਕ ਨਾਲੇ ਟਰੈਕਟਰ ਪੰਜ ਚਾਰ ਟਰੈਕਟਰ ਹੁੰਦੇ ਨੇ, ਜੇ ਇੱਕ ਨਾ ਫਿੱਟ ਉਹ ਦੂਜੇ ਫਿੱਟ ਆ ਜਾਣਗੇ ਬਾਈ।
ਸਹੀ ਗੱਲ ਹੈ।
ਹਾਂ ਬਾਈ, ਫੇਰ ਵੀ ਮੰਡੀ ਤੇ ਆਇਆ ਕਰਨ।
ਤੇ ਜੇ ਕਿਸੇ ਨੇ ਵੇਚਣਾ ਹੋਵੇ ਉਹ ਕਿਵੇਂ?
ਉਹ ਫਿਰ ਆਇਆ ਬਈ, ਨਾਲੇ ਜ਼ਿਮੀਂਦਾਰ ਨੂੰ ਵਾਜਬ ਰੇਟ ਮਿਲ ਜਾਂਦਾ ਬਾਈ।
ਹਾਂ,
ਜਿਵੇਂ ਹੁਣ ਘਰੇ ਆ ਕੇ ਮੇਰੇ ਵਰਗੇ ਇੱਕ ਵਗ ਗਿਆ, ਉਹ ਆਪਦੀ ਜੱਜਮੈਂਟ ਨਾਲ ਲਊਗਾ। ਇੱਥੇ ਚਾਰ ਪੰਜ ਬੰਦੇ ਆਉਂਦੇ ਲੈਣ ਵਾਲੇ ਇੱਕ ਮੰਡੀ 'ਚ, ਫਿਰ ਉਹ ਜਿਹਨੂੰ ਚੰਗਾ ਲੱਗਦਾ ਜਾਂ ਵੱਧ ਲੱਗਦਾ ਉਹਦੇ ਹਿਸਾਬ ਨਾਲ ਲੈ ਲੈਂਦਾ ਟਰੈਕਟਰ ਬਈ।
ਬਾਈ ਦੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਬਾਈ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਮਿਹਰਬਾਨੀ, ਸ਼ੁਕਰੀਆ ਜੀ।